ਬਠਿੰਡਾ ਦੇ ਵਿੱਚ ਇੱਕ ਘਰ ਦੇ ਬਾਹਰ ਖੜ੍ਹੀ ਕਾਰ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਤਿੰਨ ਨੌਜਵਾਨ ਕਾਰ ਚੋਰੀ ਕਰਨ ਦੇ ਲਈ ਸਕੂਟਰ ਤੇ ਆਏ ਅਤੇ ਕਾਰ ਨੂੰ ਧੱਕਾ ਲਾ ਕੇ ਹੀ ਲੈ ਗਏ। ਚੋਰੀ ਦੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਮਾਮਲਾ ਬਠਿੰਡਾ ਦੇ ਗੁਰੂ ਗੋਬਿੰਦ ਸਿੰਘ ਨਗਰ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਘਰ ਦੇ ਬਾਹਰ ਖੜ੍ਹੀ ਕਾਰ ਚੋਰਾਂ ਵੱਲੋਂ ਚੋਰੀ ਕਰ ਲਈ ਗਈ। ਇੱਕ ਸਕੂਟਰ ਤੇ ਆਏ ਤਿੰਨ ਵਿਅਕਤੀਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰੀ ਦੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ। ਤਸਵੀਰਾਂ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਦੋ ਨੌਜਵਾਨ ਕਾਰ ਨੂੰ ਧੱਕਾ ਲੈ ਕੇ ਲਿਜਾ ਰਹੇ ਨੇ ਅਤੇ ਇੱਕ ਸਕੂਟਰ ਤੇ ਉਹਨਾਂ ਦੇ ਨਾਲ-ਨਾਲ ਜਾ ਰਿਹਾ। ਨੌਜਵਾਨਾਂ ਵੱਲੋਂ ਕਾਰ ਦਾ ਲੌਕ ਖੋਲ੍ਹਣ ਉਪਰੰਤ ਕਾਰ ਨੂੰ ਧੱਕਾ ਲਾ ਕੇ ਹੀ ਲੈ ਗਏ। ਚੋਰੀ ਦੀਆਂ ਤਸਵੀਰਾਂ CCTV ਕੈਮਰੇ ਵਿੱਚ ਕੈਦ ਹੋ ਗਈਆਂ। ਚੋਰਾਂ ਵੱਲੋਂ ਆਪਣੇ ਮੂੰਹ ਢਕੇ ਹੋਏ ਨੇ। ਦੋ ਨੌਜਵਾਨ ਕਾਰ ਨੂੰ ਧੱਕਾ ਲਗਾ ਕੇ ਲਿਜਾ ਰਹੇ ਨੇ ਤੇ ਇੱਕ ਨੌਜਵਾਨ ਸਕੂਟਰੀ ਤੇ ਜਾਂਦਾ ਕੈਮਰੇ ਵਿੱਚ ਕੈਦ ਹੋ ਗਿਆ। ਸੂਚਨਾ ਮਿਲਣ ਤੇ ਪੁਲਿਸ ਵੱਲੋਂ ਚੋਰੀ ਦਾ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਥਾਣਾ ਥਰਮਲ ਦੇ SHO Gurdarshan Singh ਨੇ ਦੱਸਿਆ ਕਿ ਇਲਾਕੇ ਦੇ ਹੋਰ CCTV ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਜਲਦ ਇਹਨਾਂ ਵਿਅਕਤੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਪੁਲਿਸ ਅਧਿਕਾਰੀ ਨੇ ਦਾਅਵਾ ਕੀਤਾ ਕਿ CCTV footage ਦੇ ਆਧਾਰ ਤੇ ਕਾਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰਾ ਨਾਮ ਐਸਏ ਗੁਰਦਰਸ਼ਨ ਸਿੰਘ ਹੈ, ਥਾਣਾ ਥਰਮਲ। ਰਾਤ ਇਤਲਾਹ ਮਿਲੀ ਸੀ ਕਰੀਬ 2:30 ਵਜੇ, ਕੋਈ ਨਾਮਲੂਮ ਵਿਅਕਤੀ ਬਲਜਿੰਦਰ ਸਿੰਘ ਗੁਰੂ ਗੋਬਿੰਦ ਸਿੰਘ ਨਗਰ ਦੇ ਘਰ ਦੇ ਬਾਹਰ ਜਨ ਕਾਰ 2001 ਮਾਡਲ ਜਿਹੜੀ ਉਹ ਖੜੀ ਸੀ, ਉਹਨੂੰ ਤਿੰਨ ਵਿਅਕਤੀ ਰੋੜ ਕੇ ਚੋਰੀ ਕਰਕੇ ਲੈ ਗਏ।
ਕਾਹਦੇ ਤੇ ਆਏ ਸੀ ਉਹ ਵਿਅਕਤੀ?
ਉਹ ਸਕੂਟਰੀ ਤੇ ਆਏ ਸੀਗੇ ਤੇ ਸਾਡੀ ਮੌਕੇ ਤੇ PCR ਦੀ ਟੀਮ ਜਦੋਂ ਇਤਲਾਹ ਮਿਲਣ ਅਨੁਸਾਰ ਪਹੁੰਚ ਗਈ ਸੀਗੀ ਤੇ ਉਸ ਤੋਂ ਬਾਅਦ ਵੀ ਸਾਡੀ ਜਿਹੜੀ ਟੀਮ ਲੱਗੀ ਹੋਈ ਆ ਤੇ ਉਹਨਾਂ ਦੇ CCTV footage ਜਿਹੜੇ ਆਸੇ-ਪਾਸੇ ਦੇ ਕੈਮਰੇ ਆ ਉਹ ਖੰਗਾਲੇ ਜਾ ਰਹੇ ਆ।
ਸਰ, ਜਿਹੜੀ ਗੱਡੀ ਚੋਰੀ ਕਰ ਰਹੇ ਆ, ਉਹ ਦੋ ਵਿਅਕਤੀ ਕਰ ਰਹੇ ਨੇ, ਲੈ ਕੇ ਜਾ ਰਹੇ ਨੇ ਰੋਡ ਤੇ, ਤੇ ਜਿਹੜੀ ਸਕੂਟਰੀ ਪਿੱਛੇ ਲੈ ਕੇ ਆ ਰਿਹਾ ਵਿਅਕਤੀ, ਉਹ ਵੀ ਰੋਡ ਕੇ ਲੈ ਕੇ ਆ ਰਿਹਾ। ਸਕੂਟਰੀ ਉਹਨਾਂ ਦੀ ਹੈ, ਸਕੂਟਰੀ ਤੇ ਆਏ ਸੀਗੇ?
ਉਹ ਮੁੱਢਲੇ ਹਾਲਾਤਾਂ ਉੱਤੇ ਇਹੀ ਜਾਪਦਾ ਵੀ ਤਿੰਨੇ ਵਿਅਕਤੀ ਸਕੂਟਰੀ ਤੇ ਆਏ ਸੀਗੇ ਤੇ ਇੱਕ ਵਿਅਕਤੀ ਸਕੂਟਰੀ ਰੋਡ ਤੇ ਲੈ ਕੇ ਜਾ ਰਿਹਾ ਤੇ ਦੋ ਵਿਅਕਤੀ ਜਿਹੜੇ ਉਹ ਕਾਰ ਨੂੰ ਰੋੜ ਕੇ ਲੈ ਕੇ ਜਾ ਰਹੇ।
ਕਿੰਨੇ ਨੰਬਰ ਗਲੀ ਹੈ ਇਹ ਸਰ, ਕਿਹੜਾ ਏਰੀਆ ਦਾ?
ਇਹ ਗੁਰੂ ਗੋਬਿੰਦ ਸਿੰਘ ਨਗਰ ਆ, ਗਲੀ ਨੰਬਰ 8।
ਕਿਸ ਕੋਈ ਮਿਲਿਆ ਕੋਈ?
ਸਾਡੀ ਟੀਮਾਂ ਲੱਗੀਆਂ ਹੋਈਆਂ, ਜਲਦੀ ਟਰੇਸ ਕਰਕੇ ਤੁਹਾਨੂੰ ਸੂਚਿਤ ਕਰ।
ਬਠਿੰਡਾ ਦੇ ਵਿੱਚ ਇੱਕ ਘਰ ਦੇ ਬਾਹਰ ਖੜ੍ਹੀ ਕਾਰ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਤਿੰਨ ਨੌਜਵਾਨ ਕਾਰ ਚੋਰੀ ਕਰਨ ਦੇ ਲਈ ਸਕੂਟਰ ਤੇ ਆਏ ਅਤੇ ਕਾਰ ਨੂੰ ਧੱਕਾ ਲਾ ਕੇ ਹੀ ਲੈ ਗਏ। ਚੋਰੀ ਦੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਮਾਮਲਾ ਬਠਿੰਡਾ ਦੇ ਗੁਰੂ ਗੋਬਿੰਦ ਸਿੰਘ ਨਗਰ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਘਰ ਦੇ ਬਾਹਰ ਖੜ੍ਹੀ ਕਾਰ ਚੋਰਾਂ ਵੱਲੋਂ ਚੋਰੀ ਕਰ ਲਈ ਗਈ। ਇੱਕ ਸਕੂਟਰ ਤੇ ਆਏ ਤਿੰਨ ਵਿਅਕਤੀਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰੀ ਦੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ। ਤਸਵੀਰਾਂ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਦੋ ਨੌਜਵਾਨ ਕਾਰ ਨੂੰ ਧੱਕਾ ਲੈ ਕੇ ਲਿਜਾ ਰਹੇ ਨੇ ਅਤੇ ਇੱਕ ਸਕੂਟਰ ਤੇ ਉਹਨਾਂ ਦੇ ਨਾਲ-ਨਾਲ ਜਾ ਰਿਹਾ। ਨੌਜਵਾਨਾਂ ਵੱਲੋਂ ਕਾਰ ਦਾ ਲੌਕ ਖੋਲ੍ਹਣ ਉਪਰੰਤ ਕਾਰ ਨੂੰ ਧੱਕਾ ਲਾ ਕੇ ਹੀ ਲੈ ਗਏ। ਚੋਰੀ ਦੀਆਂ ਤਸਵੀਰਾਂ CCTV ਕੈਮਰੇ ਵਿੱਚ ਕੈਦ ਹੋ ਗਈਆਂ। ਚੋਰਾਂ ਵੱਲੋਂ ਆਪਣੇ ਮੂੰਹ ਢਕੇ ਹੋਏ ਨੇ। ਦੋ ਨੌਜਵਾਨ ਕਾਰ ਨੂੰ ਧੱਕਾ ਲਗਾ ਕੇ ਲਿਜਾ ਰਹੇ ਨੇ ਤੇ ਇੱਕ ਨੌਜਵਾਨ ਸਕੂਟਰੀ ਤੇ ਜਾਂਦਾ ਕੈਮਰੇ ਵਿੱਚ ਕੈਦ ਹੋ ਗਿਆ। ਸੂਚਨਾ ਮਿਲਣ ਤੇ ਪੁਲਿਸ ਵੱਲੋਂ ਚੋਰੀ ਦਾ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਥਾਣਾ ਥਰਮਲ ਦੇ SHO Gurdarshan Singh ਨੇ ਦੱਸਿਆ ਕਿ ਇਲਾਕੇ ਦੇ ਹੋਰ CCTV ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਜਲਦ ਇਹਨਾਂ ਵਿਅਕਤੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਪੁਲਿਸ ਅਧਿਕਾਰੀ ਨੇ ਦਾਅਵਾ ਕੀਤਾ ਕਿ CCTV footage ਦੇ ਆਧਾਰ ਤੇ ਕਾਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰਾ ਨਾਮ ਐਸਏ ਗੁਰਦਰਸ਼ਨ ਸਿੰਘ ਹੈ, ਥਾਣਾ ਥਰਮਲ। ਰਾਤ ਇਤਲਾਹ ਮਿਲੀ ਸੀ ਦੋ ਕਰੀਬ 2:30 ਵਜੇ ਕੋਈ ਨਾਮਲੂਮ ਵਿਅਕਤੀ ਬਲਜਿੰਦਰ ਸਿੰਘ ਗੁਰੂ ਗੋਬਿੰਦ ਸਿੰਘ ਨਗਰ ਦੇ ਘਰ ਦੇ ਬਾਹਰ ਜਨ ਕਾਰ 2001 ਮਾਡਲ ਜਿਹੜੀ ਉਹ ਖੜ੍ਹੀ ਸੀ, ਉਹਨੂੰ ਤਿੰਨ ਵਿਅਕਤੀ ਰੋੜ ਕੇ ਚੋਰੀ ਕਰਕੇ ਲੈ ਗਏ।
ਕਾਹਦੇ ਤੇ ਆਏ ਸੀ ਉਹ ਵਿਅਕਤੀ?
ਉਹ ਸਕੂਟਰੀ ਤੇ ਆਏ ਸੀਗੇ ਤੇ ਸਾਡੀ ਮੌਕੇ ਤੇ PCR ਦੀ ਟੀਮ ਜਦੋਂ ਇਤਲਾਹ ਮਿਲਣ ਅਨੁਸਾਰ ਪਹੁੰਚ ਗਈ ਸੀਗੀ ਤੇ ਉਸ ਤੋਂ ਬਾਅਦ ਵੀ ਸਾਡੀ ਜਿਹੜੀ ਟੀਮ ਲੱਗੀ ਹੋਈ ਆ ਤੇ ਉਹਨਾਂ ਦੇ CCTV footage ਜਿਹੜੇ ਆਸੇ-ਪਾਸੇ ਦੇ ਕੈਮਰੇ ਆ ਉਹ ਖੰਗਾਲੇ ਜਾ ਰਹੇ ਆ।
ਸਰ, ਜਿਹੜੀ ਗੱਡੀ ਚੋਰੀ ਕਰ ਰਹੇ ਆ, ਉਹ ਦੋ ਵਿਅਕਤੀ ਕਰ ਰਹੇ ਨੇ, ਲੈ ਕੇ ਜਾ ਰਹੇ ਨੇ ਰੋਡ ਤੇ, ਤੇ ਜਿਹੜੀ ਸਕੂਟਰੀ ਪਿੱਛੇ ਲੈ ਕੇ ਆ ਰਿਹਾ ਵਿਅਕਤੀ, ਉਹ ਵੀ ਰੋਡ ਕੇ ਲੈ ਕੇ ਆ ਰਿਹਾ। ਸਕੂਟਰੀ ਉਹਨਾਂ ਦੀ ਹੈ? ਸਕੂਟਰੀ ਤੇ ਆਏ ਸੀਗੇ?
ਉਹ ਮੁੱਢਲੇ ਹਾਲਾਤਾਂ ਉੱਤੇ ਇਹੀ ਜਾਪਦਾ ਵੀ ਤਿੰਨੇ ਵਿਅਕਤੀ ਸਕੂਟਰੀ ਤੇ ਆਏ ਸੀਗੇ ਤੇ ਇੱਕ ਵਿਅਕਤੀ ਸਕੂਟਰੀ ਰੋਡ ਤੇ ਲੈ ਕੇ ਜਾ ਰਿਹਾ ਤੇ ਦੋ ਵਿਅਕਤੀ ਜਿਹੜੇ ਉਹ ਕਾਰ ਨੂੰ ਰੋੜ ਕੇ ਲੈ ਕੇ ਜਾ ਰਹੇ।
ਕਿੰਨੇ ਨੰਬਰ ਗਲੀ ਹੈ ਇਹ ਸਰ? ਕਿਹੜਾ ਏਰੀਆ ਦਾ?
ਇਹ ਗੁਰੂ ਗੋਬਿੰਦ ਸਿੰਘ ਨਗਰ ਆ, ਗਲੀ ਨੰਬਰ 8।
ਕਿਸ ਕੋਈ ਮਿਲਿਆ ਕੋਈ?
ਸਾਡੀ ਟੀਮਾਂ ਲੱਗੀਆਂ ਹੋਈਆਂ, ਜਲਦੀ ਟਰੇਸ ਕਰਕੇ ਤੁਹਾਨੂੰ ਸੂਚਿਤ ਕਰ।
ਠੀਕ।